ਸ਼ੁਰੂ ਹੈ ਪਾਣੀਆਂ ਨੂੰ ਜ਼ਹਿਰਾਂ ਤੋਂ ਮੁਕਤ ਕਰਨ ਦੇ ਲਈ ਤੇ ਅਸੀਂ ਖੜੇ ਹਾਂ ਰੋਪੜ, ਰੂਪਨਗਰ। ਤੇ ਤੁਹਾਨੂੰ ਪੰਜਾਬ ਦੀ ਬਰਬਾਦੀ ਦੀਆਂ ਬੜੀਆਂ ਤਸਵੀਰਾਂ ਨੇ, ਇੱਕ ਤਸਵੀਰ ਦਿਖਾਉਣ ਲੱਗੇ ਆ। ਬੜਾ ਖੂਬਸੂਰਤ ਆ ਪੰਜਾਬ। ਆ ਦੇਖੋ ਪਹਾੜ ਪੰਜਾਬ ਦੇ ਆ ਇਹ। ਇਹ ਹਿਮਾਚਲ ਜਾਂ ਕਿਸੇ ਤੇ ਹੋਰ ਕਿਸੇ ਪਾਸੇ ਜੰਮੂ ਕਸ਼ਮੀਰ 'ਚ ਨਹੀਂ ਖੜੇ, ਇਹ ਪੰਜਾਬ 'ਚ ਖੜੇ ਆ। ਸਾਰਾ ਜਿੰਨਾ ਇਲਾਕਾ, ਉਹ ਦੂਰ ਤੱਕ ਪਹਾੜੀਆਂ ਦਿਖਦੀਆਂ ਨੇ, ਉੱਚੇ ਨੀਵੇਂ ਥਾਂ ਦਿਖਦੇ ਆ, ਸਾਰਾ ਪੰਜਾਬ ਰੋਪੜ ਜ਼ਿਲ੍ਹੇ ਦਾ ਇਲਾਕਾ ਹੈ। ਗੜ੍ਹਸ਼ੰਕਰ ਤੋਂ ਲੈ ਕੇ ਨੂਰਪੁਰ ਬੇਦੀ ਤੱਕ ਇਹ ਪਹਾੜੀ ਏਰੀਆ। ਪਰ ਜਿਵੇਂ ਬਰਬਾਦੀ ਇਹਨਾਂ ਦੀ ਕੀਤੀ ਜਾ ਰਹੀ, ਤੁਸੀਂ ਦੇਖੋ ਵੀ ਆਹ ਸਾਹਮਣੇ ਦਿਖਾ ਦੇ, ਆਹ ਕ੍ਰੈਸ਼ਰ ਖੜੇ ਆ, ਗੱਡੀਆਂ ਭਰੀਆਂ ਜਾ ਰਹੀਆਂ ਨੇ ਨਜਾਇਜ਼ ਤੌਰ ਤੇ ਜਿਹੜੀ ਮਾਈਨਿੰਗ ਆ ਇੱਥੇ। ਆਹ ਸਾਰਾ ਦੇਖੋ ਇਹਨਾਂ ਨੇ ਉਹ ਥੋੜਾ ਇਲਾਕਾ ਜਿੰਨਾ ਹੈਗਾ, ਇਹ ਸਾਰਾ ਹੀ ਪਹਾੜ ਸੀਗਾ 4-4, 5-500, ਹਜ਼ਾਰਾਂ ਫੁੱਟ ਉੱਚੇ, ਇਹ ਸਾਰੇ ਚੱਕ ਕੇ ਐਂ ਮੈਦਾਨ ਬਣਾਤੇ ਪੱਧਰੇ।
ਆ ਜਿਹੜਾ ਤੁਹਾਨੂੰ ਦਿਸੀ ਜਾਂਦਾ ਨਾ ਸਾਹਮਣੇ, ਆ ਵਿਖਾ ਦੀਂ ਕੇਰਾਂ ਆਕਾਸ਼, ਆ ਪਹਾੜ ਜਿਹੜਾ ਤੁਸੀਂ ਵੇਖ ਰਹੇ ਹੋਵੋਗੇ, ਉਹ ਸਾਹਮਣੇ ਜਿੱਥੋਂ ਮਾਈਨਿੰਗ ਆ ਥੱਲੇ ਹੋ ਕੇ ਹਟੀ ਆ, ਗੰਜੇ ਕਰਤੇ ਪਹਾੜ। ਹੁਣ ਇਹ ਪਹਾੜ ਸੀਗੇ ਜਿਹੜੇ, ਇਹ ਪਹਾੜ ਹੈ ਜਿਹੜੇ, ਇਹ ਬਰਾਬਰ ਸੀ ਇੱਥੇ ਜਿੱਥੇ ਅਸੀਂ ਖੜੇ ਆ, ਇਹਦੇ ਬਰਾਬਰ ਪਹਾੜ ਸੀ।
ਪੱਧਰੇ ਹੀ ਕਰਤੇ, ਮੈਦਾਨ ਹੀ ਬਣਾਤੇ। ਆ ਸਾਰਾ ਚੱਕਿਆ।
ਔਰ ਇਹ ਬਚਿਆ ਪਤਾ ਕਿਉਂ ਲੱਖੇ? ਕਿਉਂਕਿ 10ਵੀਂ ਪਾਤਸ਼ਾਹੀ ਆਏ ਸੀ ਇੱਥੇ, ਇਹ ਇਤਿਹਾਸਕ ਗੁਰਦੁਆਰਾ ਹੈ। ਔਰ ਇਹਨਾਂ ਨੇ, ਇਹ ਜਿਹੜੀ ਕੰਪਨੀ ਸੀ, ਇਹਨਾਂ ਤੋਂ ਹੀ ਬੁਲਾਵਾਂਗੇ, ਇੱਥੇ ਨੇੜੇ ਦੇ ਸੇਵਾਦਾਰ ਨੇ ਇੱਥੇ। ਇਹ ਕੰਪਨੀ ਨੇ ਇਹਨੂੰ ਆ ਬਰਾਬਰ ਪਹਾੜ ਨੀਵੇਂ ਕਰਤੇ, ਉਹ ਇਸ ਪਹਾੜ ਨੂੰ ਵੀ ਪੈ ਗਏ ਸੀ। ਇਹਨਾਂ ਨੇ ਕਿਹਾ ਇਹ ਗੁਰਦੁਆਰਾ ਸਾਹਿਬ ਇਤਿਹਾਸਕ ਹੈ, ਆਂਹਦੇ ਜੀ ਅਸੀਂ ਤਾਂ ਕਰਾਂਗੇ। ਇਹਨਾਂ ਨੇ ਰੌਲਾ ਪਾਇਆ, ਪਰ ਫਿਰ ਦਾਤੇ ਦੀ ਕਿਰਪਾ ਵੇਖੋ ਕੀ ਹੋਇਆ ਉਸ ਤੋਂ ਬਾਅਦ ਉਹਨਾਂ ਨਾਲ ਜੀ, ਉੱਜੜ ਗਏ ਸਾਰੇ। ਤੁਸੀਂ ਸੋਚੋ ਕੁਦਰਤ ਨਾਲ ਮਜ਼ਾਕ ਕਰੋਗੇ ਤਾਂ ਸਾਰੇ ਪੰਜਾਬ ਨੂੰ ਉਜਾੜੂਗੇ। ਕਿੰਨੀ ਰਮਣੀਕ ਜਗ੍ਹਾ ਹੈ, ਕਿੰਨੇ ਇਤਿਹਾਸਕ ਜਗ੍ਹਾ ਨੇ, ਤੁਹਾਨੂੰ ਇੱਕ ਜਗ੍ਹਾ ਦੀ ਮਨਜ਼ੂਰੀ ਮਿਲਦੀ, ਤੁਸੀਂ ਸਾਰੇ ਪਹਾੜ ਛਿੱਲ ਦਿੰਦੇ ਹੋ। ਅੱਜ ਮੌਸਮ ਕਿਉਂ ਬਦਲਿਆ ਹੈ? ਅੱਜ ਅਸੀਂ ਕਿਹੜੀ ਟਾਈਮ ਤੇ ਖੜੇ ਆ? ਫਰਵਰੀ ਦੀ ਕਿਹੜੀ ਡੇਟ ਹੈ?
ਅੱਜ ਬਾਈ 12, 11।
ਗਰਮੀ ਕਿੰਨੀ ਹੈ, ਜੀ ਕਰਦਾ ਐਵੇਂ ਪਾਈ ਖੜੇ ਲਾਹ ਦਈਏ।
11 ਤਰੀਕ।
ਜਨਵਰੀ ਦੇ ਵਿੱਚ ਠੰਡ ਚਲੀ ਗਈ, ਗਰਮੀ ਆ ਗਈ। ਤਾਂ ਮੈਨੂੰ ਦੱਸੋ ਕਣਕਾਂ ਦਾ ਕੀ ਹੋਊਗਾ ਵੀ? ਕਿਵੇਂ ਕਣਕਾਂ ਟਾਈਮ ਸਿਰ ਆ ਜਾਣਗੀਆਂ ਜੇ ਝਾੜ ਤੇ ਫਰਕ ਨਹੀਂ ਪਊ? ਕੁਦਰਤ ਦਾ ਸਤਿਆਨਾਸ਼ ਕਰੀ ਜਾਂਦੇ ਆ। ਮੈਨੂੰ ਇਹ ਲੱਗਦਾ ਇਹਨਾਂ ਲੀਡਰਾਂ ਨੂੰ ਸ਼ਰਮ ਨਹੀਂ ਆਉਂਦੀ। ਆ ਮਾਈਨਿੰਗ ਦੀਂਹਦੀ ਨਹੀਂ।
ਇਹ ਲੀਡਰ ਬਾਈ ਬੇਈਮਾਨ ਤੇ ਗਦਾਰਾਂ ਦੇ ਵੱਸ ਪੈ ਗਿਆ ਪੰਜਾਬ, ਕੋਈ ਰੋਕ ਟੋਕ ਨਹੀਂ ਯਾਰ, ਤਬਾਹ ਕਰਤਾ ਪੰਜਾਬ। ਤੁਸੀਂ ਦੇਖ ਲਓ ਕਿਹੜੀ ਚੀਜ਼ ਸਾਡੀ ਛੱਡੀ ਹੈ, ਨਾ ਧਰਤੀ, ਨਾ ਪਹਾੜ, ਨਾ ਹਵਾ, ਨਾ ਪਾਣੀ, ਕੁਝ ਵੀ ਸਾਡੇ ਪੱਲੇ ਨਹੀਂ ਛੱਡ ਰਹੇ। ਕੱਲਾ ਪੈਸਾ ਦਿਖਦਾ, ਜਿੱਧਰੋਂ ਪੈਸਾ ਬਣਦਾ ਤਬਾਹ ਕਰ ਦਿੰਦੇ ਆ। ਆ ਤਰਾਹ ਤਰਾਹ ਕਰਦਾ ਸਾਰਾ ਇਲਾਕਾ, ਜਦੋਂ ਹੜ੍ਹ ਆਉਂਦੇ ਆ ਸਾਰਾ ਇਲਾਕਾ ਡੁੱਬਦਾ, ਘਰਾਂ 'ਚ ਪਾਣੀ ਵੜ ਜਾਂਦੇ ਆ। ਉਹ 100-100 ਫੁੱਟ ਡੂੰਘੇ ਟੋਏ ਪੱਟ ਤੇ ਮਾਈਨਿੰਗਾਂ ਕਰ ਕਰਕੇ ਪਾਣੀ ਵੀ ਥੱਲੇ ਚਲਿਆ ਗਿਆ ਉਹਦੇ ਨਾਲ। ਕਿੱਡਾ ਵੱਡਾ ਨੁਕਸਾਨ ਇਹ ਧਰਤੀ ਦਾ ਕਰ ਰਹੇ ਆ।
ਅਸੀਂ ਨਾ ਇਹ ਸੜਕ ਤੇ ਆਏ, ਕਿਹੜੀ ਸੜਕ ਸੀਗੀ ਭਗਵੰਤ?
ਖੇੜਾ ਕਲਮੋੜ।
ਹੈ?
ਖੇੜਾ ਕਲਮੋੜ।
ਜਿਹੜੀ ਤੇ ਆਪਾਂ ਆਏ ਆ।
ਹਾਂਜੀ, ਖੇੜਾ ਕਲਮੋੜ।
ਖੇੜਾ ਕਲਮੋੜ ਵਾਲੀ ਜਗ੍ਹਾ ਸੀ, ਮੈਂ ਦੱਸ ਦੇ, ਖੇੜਾ ਕਲਮੋੜ ਵਾਲੀ ਜਗ੍ਹਾ ਸੀ ਔਰ ਉਹ ਸੜਕ ਤੇ ਨਾ ਲੱਖੇ, ਮਤਲਬ ਧੂੜ ਉੱਡਦੀ ਆਈ ਔਰ ਸੜਕ ਦੀ ਸਾਰੀ ਟੁੱਟੀ ਹੋਈ। ਆਹ ਟਿੱਪਰ ਤੇ ਟਿੱਪਰ ਭਰ ਕੇ ਜਾ ਰਿਹਾ। ਮੈਨੂੰ ਤਾਂ ਇਹਨਾਂ ਪਿੰਡਾਂ ਵਾਲਿਆਂ ਤੇ ਤਰਸ ਆਉਂਦਾ ਹੈ। ਅਸੀਂ ਜਾ ਕੇ ਆਏ ਆ, ਉਹ ਇਹਨਾਂ ਨੇ ਗੁਨਾਹ ਕੀ ਕੀਤਾ ਹੈ?
ਅੱਛਾ, ਇਹਨਾਂ ਨੂੰ ਨਫਾ ਕੋਈ ਨਹੀਂ, ਪੈਸਾ ਕੋਈ ਨਹੀਂ ਮਿਲਦਾ, ਸਾਰੇ ਬਾਹਰ ਲੁੱਟ ਕੇ ਲਿਜਾ ਰਹੇ ਆ ਵੱਡੀਆਂ ਵੱਡੀਆਂ ਕੰਪਨੀਆਂ 'ਚ।
ਨੌਕਰੀਆਂ ਤੇ ਵੀ ਬਾਹਰਲੇ।
ਹਾਂ।
ਆ ਪਿੰਡ ਵਾਲੇ ਦੱਸ ਰਹੇ ਸੀ, ਅਸੀਂ ਬੋਲ ਕੇ ਆਏ ਆ, ਆਂਹਦੇ ਸਾਡੇ ਪਿੰਡ ਦਿਆਂ ਨੂੰ ਨੌਕਰੀ ਵੀ ਹੈ ਨਹੀਂ।
ਨਾ ਨੌਕਰੀ, ਤੇ ਸਾਰੇ ਬਰਬਾਦੀ ਉਹਨਾਂ ਦੀ। ਤੇ ਕੀ ਔਰ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਹਰ ਪਾਰਟੀ ਨੇ ਇਹ ਕੀਤਾ ਹੈ, ਇਕੱਲੇ ਬੰਦੇ ਬਦਲਦੇ ਨੇ ਪੈਸੇ ਲੈਣ ਵਾਲੇ ਜਿਹੜੇ ਉੱਤੇ ਬਹਿੰਦੇ ਨੇ, ਬਾਕੀ ਥੱਲੜੇ ਟਿੱਪਰ ਵੀ ਉਹੀ ਹੁੰਦੇ ਨੇ, ਡਰਾਈਵਰ ਵੀ ਉਹੀ ਹੁੰਦੇ ਨੇ, ਵਰਕਰ ਵੀ ਉਹੀ ਜਿਹੜੇ ਬਾਹਰੋਂ ਲਿਆਂਦੇ ਨੇ, ਸਿਰਫ ਉਤਲੇ ਬਦਲ ਜਾਂਦੇ ਨੇ, ਬਰਬਾਦੀ ਉਵੇਂ ਚੱਲ ਰਹੀ ਹੈ। ਹੈਂ?
ਔਰ ਹੋਰ ਦੇਖੋ ਕਮਾਲ ਦੀ ਗੱਲ।
ਦੱਸੋ ਇੱਕ ਗੱਲ ਜਿਹੜੀ ਦੱਸੀ ਆ ਦੱਸ।
ਇੱਥੇ ਨਾ ਆ ਜਾ ਬਾਈ, ਆ ਜਾ।
ਆ ਜਾ ਉਰੇ ਆ ਜਾ।
ਸੁੱਤੇ ਹੋਏ ਉੱਠਦੇ ਸਵੇਰ ਨੂੰ ਜਾਂ ਖੇਤ ਪੱਟਿਆ ਬੰਦਾ।
ਆ ਜਾਓ, ਆ ਜਾਓ। ਆ ਗੱਲ ਦੱਸ ਲੈ ਵੀ ਇਹਨੇ ਦੱਸਿਆ ਲੈ ਵੀ ਜਿਹੜੀ ਜ਼ਮੀਨ ਖਰੀਦੀ ਹੈ,
ਮਾਲਕਾਂ ਦੀਆਂ ਜ਼ਮੀਨਾਂ ਵੀ ਚੋਰੀ ਪੱਟ ਕੇ ਲੈ ਜਾਂਦੇ ਆ।
ਜਿਹੜੀ ਖੇਤੀ ਵਾਲੀ ਜ਼ਮੀਨ ਹੈ ਨਾ,
ਰਾਤ ਨੂੰ ਪੱਟਦੇ ਆ ਤੇ ਰਾਤ ਨੂੰ ਮਾਲਕਾਂ ਦੀ, ਪਿੰਡ ਵਾਲਿਆਂ ਦੀ ਜੁਰਤ ਨਹੀਂ ਵਗ ਜਾਣ, ਐਡੀ ਗੁੰਡਾਗਰਦੀ ਐ।
ਆ ਭਗਵੰਤ ਨੇ ਦੱਸਿਆ ਇੱਥੇ ਮਾਰ ਦਿੰਦੇ ਆਂਦਾ, ਇਹਦੇ ਵੀ ਮਗਰ ਪੈ ਗਏ ਸੀਗੇ 10 ਬੰਦੇ ਆਂਦੇ ਇੱਥੇ ਖਪਾਏ ਜਾ ਚੁੱਕੇ ਆ। ਔਰ ਇੱਕ ਹੋਰ ਗੱਲ ਹੈ ਜਿਹੜੀ ਇਹਨਾਂ ਦੀ ਕਿ ਪਿੰਡਾਂ ਵਾਲਿਆਂ ਦੇ ਵਿੱਚ ਬਹੁਤ ਸਾਰੀਆਂ ਜ਼ਮੀਨਾਂ ਉਦੋਂ ਇਹਨਾਂ ਤੋਂ ਸਸਤੇ ਭਾਅ ਲੈ ਲਈਆਂ ਤੇ ਜਿਹੜੇ ਜ਼ਮੀਨਾਂ ਦੇ ਮਾਲਕ ਨੇ ਉਹ ਖੁਦ ਹੀ ਪੱਟੀ ਜਾਂਦੇ ਨੇ ਤੇ ਨਾਲ ਦੇ ਕਿੱਲੇ ਵੀ ਲੈ ਕੇ ਉਹ ਵੀ ਪੱਟੀ ਜਾਂਦੇ ਆ। ਮੈਂ ਤੁਹਾਨੂੰ ਦੱਸਦਾ, ਕਿੱਧਰ ਗਿਆ ਸ਼ੇਰ ਆਪਣਾ?
ਨਾਲ ਦਾ ਤਾਂ ਬਾਈ ਹੁਣ ਇੱਕ ਨੇ 100 ਫੁੱਟ ਪੱਟ ਲਿਆ, ਨਾਲ ਦਾ ਹੀ ਕਰੂਗਾ।
ਮੈਂ ਉਹੀ ਦੱਸਣ ਜਿਹੜਾ ਬੰਦਾ ਆਪਦੀ ਜ਼ਮੀਨ ਖਰੀਦ ਕੇ ਉਹਦੇ ਚੋਂ ਪੱਟੇ, ਨਾਲ ਦੇ ਖੇਤ ਵਾਲੇ ਨੂੰ ਹੱਕ ਹੈ ਕਿ ਉਹਨੂੰ ਰੋਕੇ, ਤੂੰ ਇੰਨਾ ਡੂੰਘਾ ਨਹੀਂ ਕਰ ਸਕਦਾ।
ਮਜਬੂਰੀ ਵਾਸੀ ਪੈ ਜਾਂਦਾ।
ਇਹਨਾਂ ਨੂੰ ਰੋਕਿਓ ਜੇ, ਜੇ ਨਹੀਂ ਰੁਕਣਗੇ ਤਾਂ ਗੌਰਵ ਜੀ, ਭਗਵੰਤ ਜੀ ਸਾਰੇ ਤੁਹਾਡੇ ਨਾਲ ਨੇ। ਜੇ ਇਹਨਾਂ ਤੋਂ ਨਾ ਸੰਭਿਆ ਤਾਂ ਫਿਰ ਅਸੀਂ ਆਵਾਂਗੇ, ਸਾਰੇ ਪੰਜਾਬ ਨੂੰ ਸੱਦਾਂਗੇ। ਕਿਉਂਕਿ ਅਸੀਂ ਆਏ ਕਿਉਂ ਆ ਸ਼ੇਰਾ, ਕਿ ਜਿੱਥੋਂ ਦਾ ਵੀ ਮਸਲਾ ਹੈ ਉਹਨਾਂ ਸਾਰੇ ਲੋਕਾਂ ਨੂੰ ਇਕੱਠੇ ਕਰੀਏ। ਜੇ ਬੁੱਢੇ ਨਾਲੇ ਦੀ ਕਾਲ ਹੈ ਤੁਸੀਂ ਪਹੁੰਚੋ, ਜੇ ਤੁਹਾਡੇ ਕੋਈ ਮਸਲਾ ਹੈ ਮਲੋਟ ਵਾਲਾ ਆਵੇ, ਤੇ ਜਦੋਂ ਉੱਥੇ ਕੋਈ ਮਸਲਾ ਹੋਵੇ ਤੁਸੀਂ ਉੱਥੇ ਜਾਓ, ਤਾਂ ਜੋ ਇਹਨਾਂ ਨੂੰ ਹਾਕਮਾਂ ਨੂੰ ਸਮਝ ਆਵੇ ਕਿ ਲੋਕ ਇਕੱਠੇ ਹੋ ਗਏ ਨੇ ਔਰ ਇਹਨਾਂ ਦੀ ਲੁੱਟ ਖਸੁੱਟ ਦਾ ਪਤਾ ਲੱਗ ਗਿਆ, ਹੁਣ ਬੰਦ ਕਰਾ ਕੇ ਛੱਡਾਂਗੇ।
ਠੀਕ ਹੈ।